ਮੇਰਾ ਫੋਨ ਹੈਗਾ ਚੌਥੇ ਮਹੀਨੇ ਮੇਰਾ ਨਾਮ ਡੀਆਰਿੰਗ ਕੰਟੀਨਿਚੋ ਬੰਦ ਲੋ ਕੇ ਕਿਹੜੀ ਕੰਪਨੀ ਦਾ ਫੋਨ ਹੈ ਨਾ ਬੀਪੋ ਦਾ ਇਹ ਕਿਦੋਂ ਬਾਚ ਆਈ ਹੈ ਇਹ ਚੌਥੇ ਮਹੀਨੇ ਫਿਰ ਤੁਸੀਂ ਕੰਪਲੇਨ ਕੀਤੀ ਸੀ ਪੁਛੀ ਹਾਂ ਜੀ ਸਾਇਕਲ ਜਦੋਂ ਮੌਸਮ ਫੂਨ ਆਇਆ ਤੁਹਾਨੂੰ ਜਿਹੜਾ ਫੋਨ ਲੱਗ ਗਿਆ ਹਾਂ ਇਹ 15 ਦਿਨ ਕਰ ਰਿਹਾ ਹੈ ਕਿੰਨੀ ਕੀਮਤ ਦਾ ਫੋਨ ਹੈਗਾ 17000 ਰੁਪਏ ਆਉਂਦੀ ਉਮੀਦ ਹੈ ਕਿ ਜਦ ਕੋ ਬਾਚ ਆਏਗੀ ਨਾ ਖਤਮ ਹੋ ਜਾਊਗਾ ਤਮਰੋਂ ਲੱਗ ਗਿਆ ਖੁਸ਼ ਹੋਣ ਲੱਗ ਪਿਆ ਠੀਕ ਹੋ ਗਿਆ ਐਸਐਸਪੀ ਸਾਹਿਬ ਬਹੁਤ ਵੱਡਾ ਹੈ ਇਹ ਜਿਹੜਾ ਸਾਈਡ ਤੋਂ ਆਣੀ ਮਿਲਦੀ ਹੈ ਨਹੀਂ ਇਹ ਚਲੋ ਬਚਾ ਲਈ ਚਲੋ ਮਿਲ ਗਿਆ ਸੋ ਦੇ ਕਰੀਬ ਫੋਨ ਦਿੱਤੇ ਗਏ ਅੱਜ ਸਾਡੀ ਬੜੀ ਵੱਡੀ ਗੱਲ ਹਾਂਜੀ ਇੱਕ ਇੱਕ ਫੋਨ ਦਿੱਤਾ ਜਿਹਨਾਂ ਦੇ ਪਾਪਾ ਜੀ ਮੇਰਾ ਨਾਮ ਪ੍ਰਦੀਪ ਕੁਮਾਰ ਪਿੰਡ ਮੇਰਾ ਪੁਨਿਆਵਾਂ ਦਾ ਕਿੱਥੇ ਤੋਂ ਫੋਨ ਮਾਣੇ ਫੋਨ ਮੇਰੇ ਕੁ ਬੱਚੇ ਨੂੰ 3-4 ਮਹੀਨੇ ਕਿੱਥੇ ਕੁ ਬੱਚੇ ਨੂੰ ਫੋਨ ਫੋਨ ਆਪਣਾ ਖੈਰਪੁਰਤੀ ਕੁ ਬੱਚਾ ਇਧਰਿਆਣੇ ਰੋਡ ਤੇ ਜਿਹਨੂੰ ਫੋਨ ਮਿਲਿਆ ਕਿਹੜੀ ਕੰਪਨੀ ਦਾ ਫੋਨ ਹੈ ਮੇਰਾ ਉੱਪਰ ਦਾ ਫੋਨ ਆਇਆ ਇਹ ਕੋਈ ਜਾਂ ਕਿਦੋਂ ਮੁਲਾਜ਼ਮ ਆਇਆ ਕੀ ਕਹਿੰਦੇ ਉਹ ਕਹਿੰਦੇ ਸੀ ਤੁਹਾਡਾ ਫੋਨ ਮੇਰੇ ਲੱਗਿਆ ਤੇ ਆ ਕੇ ਉਹਦਾ ਐਸਪੀ ਦਫਤਰ ਆ ਕੇ ਮੇਰੇ ਕੋਲ ਫੋਨ ਕਰਾਂਗੇ ਕਿੰਨੀ ਕੀਮਤ ਆਏ ਇਹ 6000 ਰੁਪਏ ਠੀਕ ਹਾਂ ਕੋਸ਼ਿਸ਼ ਹੋ ਪਾਉਣ ਦੀ ਹਾਂਜੀ ਆ ਲਗਭਗ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਲੋਕਾਂ ਦੇ ਪਹਿਲਾਂ ਮੋਬਾਈਲ ਗੁੰਮ ਹੋਏ ਸੀਗੇ ਉਹਨੂੰ ਟ੍ਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਾਲਾ ਜਿਹੜਾ ਹੈਗਾ ਅ ਸਾਈਬਰ ਸੈੱਲ ਐਸ ਐਚਓ ਟੈਕਨੀਕਲ ਟੀਮ ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ ਤੇ ਇਹਦੇ ਚ ਅੱਜ 101 ਮੋਬਾਈਲ ਫੋਨ ਲਗਭਗ ਜਨਾਦੀ ਅਨੁਮਾਨਿਤ ਕਿੰਨਾ 50 ਲੱਖ ਤੋਂ ਵੱਧ ਹੈਗੀ ਆ ਅਸੀਂ ਸਾਰੇ ਜਿਹੜਾ ਹੈਗੇ ਸਾਰਿਆਂ ਨੂੰ ਡਿਸਟ੍ਰੀਬਿਊਟ ਕਰੇ ਹੈਗੇ ਇਹਨਾਂ ਦੇ ਅਸੀਂ ਉਹਨਾਂ ਸਹਿ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਰੇ ਹੈਗੇ ਕਿਹੜੇ ਕਿਹੜੇ ਡਿਵਾਈਸਨ ਤੋਂ ਪੰਜਾਬ ਤੋਂ ਬਾਹਰ ਉਹ ਟ੍ਰੇਸ ਕੀਤੇ ਗਏ ਦੇਖੋ ਆ ਜਿਹੜੇ ਜਿਆਦਾਤਰ ਫੋਨ ਜਿਹੜੇ ਹੈਗੇ ਪੰਜਾਬ ਦੇ ਵਿੱਚ ਜਿਹੜੇ ਟ੍ਰੇਸ ਹੋਏ ਸੀਗੇ ਜਿਨ੍ਹਾਂ ਦੇ ਫੋਨ ਗਮ ਹੋ ਗਏ ਸੀਗੇ ਚੋਰੀ ਹੋ ਗਏ ਸੀਗੇ ਇਸ ਤੋਂ ਇਲਾਵਾ ਜਿਹੜੇ ਆਲਰੇਡੀ ਦੇ ਸਨੇਚਿੰਗ ਦੇ ਫੋਨ ਹੈ ਉਹ ਵੀ ਅਸੀਂ ਪਹਿਲਾਂ ਵੀ ਉਹ ਵਾਪਸ ਦੇ ਚੁੱਕੇ ਗਏ ਤਾਂ ਜਿਆਦਾਤਰ ਉਹ ਫੋਨ ਨੇ ਜਿਹੜੇ ਲੋਸਟ ਫੋਨ ਇਨ ਜਨਰਲ ਹੁੰਦੇ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਅਫਰਟ ਸਾਡੀ ਟੀਮ ਨੇ ਕੀਤਾ ਹੈਗਾ ਐਂਡ ਇਸ ਕਰਕੇ ਅਸੀਂ ਸਾਰੇ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ ਦੇ ਦਿੱਤਾ 101 ਮੋਬਾਈਲ ਸੀ ਤਾਂ ਕਿਸੇ ਗਰੋ ਵੀ ਹੋਏਗਾ ਕੋਈ ਨਾ ਕੋਈ ਜਿੱਦਾਂ ਟ੍ਰੇਸ ਕੀਤਾ ਕੋਈ ਨਾ ਕਿਸ ਤਰ੍ਹਾਂ ਫੜਿਆ ਵੀ ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਹਾਂਗੇ ਤੁਸੀਂ ਸਾਰੀ ਚੀਜ਼ਾਂ ਅਸੀਂ ਉਹਨੂੰ ਦੇਖ ਰਹੇ ਹਾਂਗੇ ਕਿ ਕੀ ਕੀ ਹੈਗਾ ਜਿਹਦੇ ਚ ਕਈ ਕੇਸਾਂ ਦੇ ਵਿੱਚ 올ਰੀਡੀ ਅਸੀਂ ਅਰਸ਼ਨਾ ਵੀ ਪਾਈਆਂ ਨੇ ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹਾਂ ਕਿ ਕਿਉਂਕਿ ਸਰ ਕਰਾਇਮ ਕਦੀ ਸੁਖਤ ਨਹੀਂ ਉਹ ਆਜਕਲ ਦੇਖੋ ਬੜਾ ਬੜਾ ਈਜ਼ੀ ਹੈ ਐਟੈਕ ਮੋਬਾਈਲ ਨੂੰ ਦੁਸ਼ਤ ਕਰਨਾ ਮੋਬਾਈਲ ਨੂੰ ਜਿਹਨੂੰ ਕਹਿੰਦੇ ਆਪਾਂ ਅਗਰ ਕੋਈ ਵੀ ਕਰਾਇਮ ਹੋ ਜਾਂਦਾ ਹੈ ਤਾਂ ਆਜਕਲ ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ ਉਹਦੇ ਮਾਧਿਅਮ ਨਾਲ ਹੀ ਅਸੀਂ ਵਿਟਿੰਗ ਕਰ ਸਕਦੇ ਹਾਂ ਤੇ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਅਗਰ ਉਹ ਇਹੋ ਜਿਹਾ ਕੋਈ ਕਰਾਇਮ ਕਰਦੇ ਤਾਂ ਉਹ ਫੜੇ ਜਾਣਗੇ ਇਸ ਵਿੱਚ ਕੋਈ ਦੋਸ਼ ਨਹੀਂ ਹੈ ਅੱਛਾ ਇਸ ਤੋਂ